ਸ਼ਬਦ ਸਰਵਣ ਕਰੀਏ ਜੀ। ਸਤਿਨਾਮ ਵਾਹਿਗੁਰੂ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ, ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, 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 ਪ੍ਰੇਮ ਦਾ ਪਟੋਲਾ।
ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਪ੍ਰੇਮ ਪਟੋਲਾ ਤੈਸੈ ਦਿੱਤਾ, ਪ੍ਰੇਮ ਪਟੋਲਾ ਤੈਸੈ ਦਿੱਤਾ।
ਪ੍ਰੇਮ ਪਟੋਲਾ ਤੈਸੈ ਦਿੱਤਾ, ਪ੍ਰੇਮ ਪਟੋਲਾ ਤੈਸੈ ਦਿੱਤਾ।
ਪ੍ਰੇਮ ਪਟੋਲਾ ਤੈਸੈ ਦਿੱਤਾ, ਪ੍ਰੇਮ ਪਟੋਲਾ ਤੈਸੈ ਦਿੱਤਾ।
ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਪ੍ਰੇਮ ਪਟੋਲਾ ਤੈਂ ਸਹਿ ਦਿੱਤਾ।
ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਦਾਨਾ ਵੀ ਨਾ ਸਾਈ ਮੈਂਡਾ, ਦਾਨਾ ਵੀ ਨਾ ਸਾਈ ਮੈਂਡਾ।
ਦਾਨਾ ਵੀ ਨਾ ਸਾਈ ਮੈਂਡਾ, ਦਾਨਾ ਵੀ ਨਾ ਸਾਈ ਮੈਂਡਾ।
ਦਾਨਾ ਵੀ ਨਾ ਸਾਈ ਮੈਂਡਾ, ਦਾਨਾ ਵੀ ਨਾ ਸਾਈ ਮੈਂਡਾ।
ਦਾਨਾ ਵੀ ਨਾ ਸਾਈ ਮੈਂਡਾ, ਦਾਨਾ ਵੀ ਨਾ ਸਾਈ ਮੈਂਡਾ।
ਨਾਨਕ ਸਾਰ ਨਾ ਜਾਣਾ ਤੇਰੀ, ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਤੈਂਡੇ ਸਿਮਰਨ ਅਬ ਕਿਛ ਲਾਤਮ, ਤੈਂਡੇ ਸਿਮਰਨ ਅਬ ਕਿਛ ਲਾਤਮ।
ਤੈਂਡੇ ਸਿਮਰਨ ਅਬ ਕਿਛ ਲਾਤਮ, ਤੈਂਡੇ ਸਿਮਰਨ ਅਬ ਕਿਛ ਲਾਤਮ।
ਬਿਖਮ ਨਾ ਡੇਠਮ ਕੋਈ, ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਜਿਸ ਪਤ ਰਾਖੇ ਸਾਚਾ ਸਾਹਿਬ, ਜਿਸ ਪਤ ਰਾਖੇ ਸਾਚਾ ਸਾਹਿਬ।
ਜਿਸ ਪਤ ਰਾਖੇ ਸਾਚਾ ਸਾਹਿਬ, ਜਿਸ ਪਤ ਰਾਖੇ ਸਾਚਾ ਸਾਹਿਬ।
ਜਿਸ ਪਤ ਰਾਖੇ ਸਾਚਾ ਸਾਹਿਬ, ਜਿਸ ਪਤ ਰਾਖੇ ਸਾਚਾ ਸਾਹਿਬ।
ਜਿਸ ਪਤ ਰਾਖੇ ਸਾਚਾ ਸਾਹਿਬ, ਜਿਸ ਪਤ ਰਾਖੇ ਸਾਚਾ ਸਾਹਿਬ।
ਨਾਨਕ ਮੇਟ ਨਾ ਸਾਕੇ ਕੋਈ, ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਹਾਂ, ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਹਾਂ, ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਜਿਨ੍ਹਾਂ ਦੁਸੰਦੜਿਆਂ ਦੁਰਮਤ ਵੰਜੇ, ਜਿਨ੍ਹਾਂ ਦੁਸੰਦੜਿਆਂ ਦੁਰਮਤ ਵੰਜੇ।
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 ਮਿੱਤਰ ਅਸਾਡੜੇ ਸੇਈ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਹਉ ਟੁੱਟੇਂਦੀ ਜਗ ਸਵਾਇਆ, ਹਉ ਟੁੱਟੇਂਦੀ ਜਗ ਸਵਾਇਆ।
ਹਉ ਟੁਟੇਂਦੀ ਜਗ ਸਵਾਇਆ, ਹਉ ਟੁਟੇਂਦੀ ਜਗ ਸਵਾਇਆ।
ਹਉ ਟੁੱਟੇਂਦੀ ਜਗ ਸਵਾਇਆ, ਹਉ ਟੁੱਟੇਂਦੀ ਜਗ ਸਵਾਇਆ।
ਹਉ ਟੁਟੇਂਦੀ ਜਗ ਸਵਾਇਆ, ਹਉ ਟੁਟੇਂਦੀ ਜਗ ਸਵਾਇਆ।
ਜਨ ਨਾਨਕ ਵਿਰਲੇ ਕੇਈ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ। ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ। ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਜੀ ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ। ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ। ਪ੍ਰੇਮ ਦਾ ਪਟੋਲਾ ਦਿੱਤਾ, ਪ੍ਰੇਮ ਦਾ ਪਟੋਲਾ।
ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ।
ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ ਦਾ ਪਟੋਲਾ। ਢੱਕਣ ਕੋ ਪਤ ਮੇਰੀ ਦਿੱਤਾ ਪ੍ਰੇਮ
ਦਾ ਪਟੋਲਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਜਿਨ੍ਹਾਂ ਦੇ ਅੱਜ 17ਵੇਂ ਬਰਸੀ ਸਮਾਗਮ ਮਨਾਉਂਦਿਆਂ ਸੰਗਤਾਂ ਦੂਰ ਦੁਰੇਡੇ ਤੋਂ ਸਾਡੇ ਮਹਾਨ ਮਹਾਪੁਰਸ਼ ਪਹੁੰਚੇ ਹੈ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ। ਸੰਗਤਾਂ ਕਦਮ ਕਦਮ ਚੱਲ ਕੇ ਆਈਆਂ ਨੇ। ਕੋਟਨ ਕੋਟ ਧੰਨਵਾਦ ਹੈ ਮਹਾਪੁਰਸ਼ਾਂ ਦਾ ਔਰ ਸਮੂਹ ਸੰਗਤ ਦਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਪੂਜਾ ਗੁਰੂ ਸਤਿਗੁਰੂ ਸਵਾਮੀ ਨਾਮ ਦੇ ਰਸੀਏ, ਸ਼ਾਂਤੀ ਦੇ ਪੁੰਜ, ਜਿਨ੍ਹਾਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਜਿੰਨਾ ਪ੍ਰੇਮ ਵੰਡਿਆ ਸੰਗਤ ਦੇ ਵਿੱਚ ਨਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਹਨਾਂ ਦੇ ਪਿਆਰ ਦੀਆਂ ਬੱਝੀਆਂ ਹੋਈਆਂ ਸੰਗਤਾਂ ਦੂਰ ਦੁਰੇਡੇ ਤੋਂ ਮਹਾਰਾਜ ਦੇ ਪਾਵਨ ਦਰਬਾਰਾਂ ਵਿੱਚ ਪਹੁੰਚਦੀਆਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੀਆਂ ਨੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਬੇਅੰਤ ਸੰਗਤਾਂ ਨੇ ਯਥਾ ਯੋਗ, ਕਿਉਂਕਿ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਸੰਤ ਰਾਂਝੂ ਦਾਸ ਚੈਰੀਟੇਬਲ ਹਸਪੀਟਲ ਦੀ ਜਿਹੜੀ ਬਿਲਡਿੰਗ ਦਾ ਕਾਰਜ ਚੱਲ ਰਿਹਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰਿਆਂ ਨੇ, ਜਿਹਨੇ ਨਹੀਂ ਦੇਖਿਆ ਉਹ ਜਾ ਕੇ ਦੇਖ ਕੇ ਜ਼ਰੂਰ ਜਾਇਓ ਜੋ ਕਾਰਜ ਹੋਇਆ ਹੈ, ਜਿਹਦੇ ਵਿੱਚ ਸੰਗਤਾਂ ਨੇ ਜਿੰਨੀ ਵੀ ਕਿਸੇ ਦੀ ਵੱਧ ਤੋਂ ਵੱਧ ਗੁਰੂ ਪਿਆਰੀ ਸਾਧ ਸੰਗਤ ਜੀ ਕੋਈ ਸੇਵਾ ਕਰਨ ਜੋਗਾ ਹੋਇਆ ਨਾ, ਉਹਨੇ ਸੇਵਾ ਕੀਤੀ ਹੈ। ਜੇ ਨਾਮ ਲੈਣ ਲੱਗੀਏ ਤਾਂ ਬਹੁਤ ਸਮਾਂ ਲੱਗੇਗਾ, ਪਰ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ ਗੁਰੂ ਪਿਆਰੀ ਸਾਧ ਸੰਗਤ ਜੀ ਸੰਤ ਬਾਬਾ ਰਾਂਝੂ ਦਾਸ ਜੀ ਚੈਰੀਟੇਬਲ ਹਸਪੀਟਲ ਲਈ, ਔਰ ਜਿੱਥੇ ਹਸਪੀਟਲ ਲਈ ਸੇਵਾਵਾਂ ਕੀਤੀਆਂ ਉੱਥੇ ਮਹਾਰਾਜ ਦੇ ਪਾਵਨ ਬਰਸੀ ਸਮਾਗਮ ਲਈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀਮਾਨ ਰਾਮ ਸਿੰਘ ਜੀ, ਬੀਬੀ ਕਿਰਪਾਲ ਕੌਰ ਜੀ, ਮੋਨਕਾ ਜੀ, ਰੋਜ ਜੀ, ਸੋਨੀਆ ਜੀ, ਨੰਜੀ ਜੀ, ਸ਼੍ਰੀਮਾਨ ਸਰਜੀਤ ਰਾਮ, ਬੀਬੀ ਗੁਰਮੀਤ ਕੌਰ ਜੀ, ਸਮੂਹ ਪਰਿਵਾਰ ਯੂਕੇ ਨਿਵਾਸੀ, ਮਾਸਟਰ ਸਾਗਰ ਸਿੰਘ ਜੀ, ਬੀਬੀ ਜੋਗਿੰਦਰ ਕੌਰ ਜੀ, ਸਰਦਾਰ ਰੇਸ਼ਮ ਸਿੰਘ ਜੀ, ਬੀਬੀ ਜਸਵੀਰ ਕੌਰ ਜੀ, ਕਾਕਾ ਸੁਖਵੰਤ ਜੀ, ਅਮਰੀਕਾ USA, ਪਿੰਡ ਭੀਲੋਵਾਲ ਤੋਂ, ਸ਼੍ਰੀਮਾਨ ਰਾਮ ਜੀ ਮੰਗੂਵਾਲ ਤੋਂ ਇੰਗਲੈਂਡ ਨਿਵਾਸੀ, ਮਹਿੰਦਰ ਪੰਛੀ ਜੀ ਐਮਾ ਜੱਟਾਂ, ਰਾਮ ਲੁਭਾਇਆ ਜੀ ਝੰਡੇਰਾਂ, ਇਟਲੀ ਤੋਂ ਸ਼੍ਰੀਮਾਨ ਜੋਗਿੰਦਰ ਸਿੰਘ ਜੀ, ਬੀਬੀ ਰੇਸ਼ਮ ਕੌਰ ਜੀ ਪਿੰਡ ਲਹਿਲੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਮਨਦੀਪ ਦਲਵੀਰ ਜੀ ਵੱਲੋਂ। ਔਰ ਗੁਰੂ ਪਿਆਰੀ ਸਾਧ ਸੰਗਤ ਸ਼੍ਰੀਮਾਨ ਜੋਗੀ ਰਾਮ, ਬੀਬੀ ਕਮਲੇਸ਼ ਕੌਰ ਜੀ ਯੂਕੇ ਨਿਵਾਸੀ, ਮਹਿੰਦਰ ਔਰ ਸਰੋਜ ਜੀ ਆਸਟ੍ਰੇਲੀਆ ਤੋਂ, ਉਹਨਾਂ ਵੱਲੋਂ ਬੇਅੰਤ ਮਾਇਆ ਮਹਾਰਾਜ ਦੇ ਪਾਵਨ ਭੰਡਾਰਿਆਂ ਵਾਸਤੇ ਭੇਜੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀਮਾਨ ਅਵਤਾਰ ਮਾਨਾ ਜੀ USA, ਬੀਬੀ ਨੰਜੋ ਜੀ, ਸਾਡੇ ਪ੍ਰਧਾਨ ਸਾਹਿਬ ਜੀ ਗ੍ਰੇਵਜ਼ੈਂਡ ਤੋਂ, ਕਾਕਾ ਕੁਲਵਿੰਦਰ ਜੀ ਡਾਡੇ ਦੇ ਸਮੂਹ ਸੰਗਤ ਵੱਲੋਂ, ਹੋਰ ਵੀ ਬੇਅੰਤ ਸੰਗਤਾਂ ਵੱਲੋਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਸੇਵਾਵਾਂ ਕੀਤੀਆਂ ਗਈਆਂ। ਮਹਾਰਾਜ ਦਾ ਪਾਵਨ ਫਰਮਾਨ ਹੈ, ਜਦੋਂ ਸ਼ਰਧਾ ਦੇ ਨਾਲ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਿਤੇ ਵੀ ਭੰਡਾਰਿਆਂ ਵਿੱਚ ਸੇਵਾਵਾਂ ਕਰਦੇ ਆ ਤੇ ਮਹਾਰਾਜ ਜੀ ਕਿਰਪਾ ਕਰਦੇ, ਉਹ ਸੇਵਾਵਾਂ ਪ੍ਰਫੁੱਲਤ ਹੁੰਦੀਆਂ ਆ। ਔਰ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਗੁਰੂ ਪਿਆਰੀ ਸਾਧ ਸੰਗਤ ਜੀ ਮਹਾਰਾਜ ਚਰਨਦਾਸ ਜੀ ਉਹਨੇ ਇੱਕ ਵਾਰੀ ਇੱਕ ਵਚਨ ਫਰਮਾਉਣਾ, ਕਹਿਣਾ ਜਦੋਂ ਨਾ ਵੱਡੇ ਮਹਾਰਾਜ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਜੀ ਜਦੋਂ ਸਰੀਰ ਛੱਡਣਾ ਸੀ ਨਾ, ਉਹਨੇ ਪਹਿਲਾਂ ਹੀ ਦੱਸਤਾ ਵੀ ਆਪਾਂ ਇਸ ਦਿਨ ਬਈ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਜਾਣਾ। ਨਾ ਉਸ ਵੇਲੇ ਕਹਿੰਦੇ ਮੇਰੀ ਵੀ ਉਮਰ ਛੋਟੀ ਜਿਹੀ ਸੀ, ਮੈਂ ਕਿਹਾ ਵੀ ਮੈਨੂੰ ਕਹਿੰਦੇ ਵੀ ਸੇਵਾ ਕਰਨੀ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਤੇ ਮਹਾਰਾਜ ਚਰਨਦਾਸ ਜੀ ਆਖਣ ਲੱਗੇ, ਕਹਿੰਦੇ ਮੈਂ ਮਹਾਰਾਜ ਜੀ ਨੂੰ ਕਿਹਾ, ਸੰਤ ਬਾਬਾ ਰਾਂਝੂ ਦਾਸ ਮਹਾਰਾਜ ਜੀ ਨੂੰ ਕਹਿੰਦੇ, ਮਹਾਰਾਜ ਜੀ ਮੈਨੂੰ ਤਾਂ ਆਉਂਦਾ ਜਾਂਦਾ ਵੀ ਕੁਛ ਨਹੀਂ ਹੈਗਾ, ਮੈਂ ਕਰੂੰਗਾ ਕੀ ਬਾਅਦ ਵਿੱਚ, ਫਿਰ ਆਉਂਦਾ ਜਾਂਦਾ ਵੀ ਮੈਨੂੰ ਕੁਛ ਨਹੀਂ ਹੈਗਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਨੇ ਇੱਕੋ ਬਚਨ ਕੀਤਾ ਸੀ, ਕਹਿੰਦੇ ਐਦਾਂ ਕਰ, ਸਾਡਾ ਨਾਂ ਲੈ ਕੇ ਧੂਫ ਰਾਖ ਦੀ ਪੁੜੀ ਦੇ ਆਈਏ, ਰੰਗ ਕੰਮ ਅਸੀਂ ਆਪੇ ਹੀ ਕਰੀ ਜਾਣੇ ਸੰਗਤਾਂ ਦੇ, ਕੰਮ ਅਸੀਂ ਆਪੇ ਹੀ ਕਰੀ ਜਾਣੇ, ਸਾਡਾ ਨਾਂ ਲੈ ਕੇ ਧੂਫ ਅੰਮ੍ਰਿਤ ਦੀ ਪੁੜੀ ਦੇਈ ਜਾਇਆ ਕਰੀਂ ਇੱਥੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ ਤੇ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਕਹਿੰਦੇ ਇਹ ਨਾ ਸਮਝੀਂ ਇਹਦੇ ਕੋਲ ਕੁਛ ਨਹੀਂ, ਸ਼ਾਇਦ ਪਿਛਲਾ ਕੋਈ ਦਿਆਲ ਹੋਵੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਥਾਪੜਾ ਦਿੱਤਾ ਤੇ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੇ ਇੱਕ ਇੱਕ ਸਵਾਸ ਵੀ ਉਸ ਮਾਲਕ ਦੀ ਯਾਦ ਵਿੱਚ ਗੁਜ਼ਾਰਿਆ, ਇੱਕ ਇੱਕ ਸਵਾਸ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਕਿੱਥੇ ਇੱਕ ਛੋਟੀ ਜਗ੍ਹਾ ਤੋਂ, ਕਿਉਂਕਿ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਜਿਨ੍ਹਾਂ ਨੇ ਪਿੰਡ ਵਿੱਚ ਕਹਿੰਦੇ ਆ ਨਾ ਕੁਟੀਆ ਵਿੱਚ ਸਿਮਰਨ ਕੀਤਾ। ਸਾਡੇ ਭਾਈਆ ਜੀ ਸ਼੍ਰੀਮਾਨ ਦੌਲਤ ਰਾਮ ਜੀ, ਥੋੜ੍ਹੀ ਉਹਨਾਂ ਦੀ ਸਿਹਤ ਕੁਛ ਐਤਕੀਂ ਇਦਾਂ ਹੀ ਸੀ, ਆ ਨਹੀਂ ਸਕੇ, ਨਹੀਂ ਤੇ ਹਰੇਕ ਭੰਡਾਰੇ ਤੇ ਉਹਨਾਂ ਨੇ ਆਉਣਾ। ਉਹਨਾਂ ਦੇ ਸੁਪੁੱਤਰ ਸ਼੍ਰੀਮਾਨ ਗੁਰਮੀਤ ਰਾਮ ਜੀ ਉਹ ਪਹੁੰਚੇ ਹੋਏ ਆ, ਬੀਬੀ ਜਰਨੈਲ ਕੌਰ ਜੀ ਪਹੁੰਚੇ ਹੋਏ ਆ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਭਾਈਆ ਦੌਲਤ ਰਾਮ ਜੀ ਉਹਨਾਂ ਨੇ ਉਹ ਗੱਲ ਸੁਣਾਉਣੀ ਵੀ ਹਾਂ ਵੀ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਜੇ ਕਹਿੰਦੇ ਉਹਨਾਂ ਦੇ ਕੋਲ ਆ ਕੇ ਕਿਸੇ ਨੇ ਹੁਣ ਤੱਕ, ਕਿਉਂਕਿ ਹੁਣ ਜੇ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਉਹੀ ਪੈਸੇ ਕਾਫੀ ਹੁੰਦੇ ਸੀਗੇ। ਜਦੋਂ ਕਿਤੇ ਕਹਿੰਦੇ ਭੰਡਾਰਾ ਹੋਣਾ ਤਾਂ ਦੋ ਦੋ ਦੇ ਨੋਟ ਜ਼ਿਆਦੇ ਚੜ੍ਹਨੇ, ਕਿਤੇ ਵਿੱਚੋਂ ਪੰਜਾਂ ਦਾ ਨੋਟ ਲੱਭਣਾ ਇੱਕ ਜਾ ਕੇ, ਕਿਤੇ 100 ਦੇ ਪਿੱਛੇ ਜਾ ਕੇ ਪੰਜਾਂ ਦਾ ਨੋਟ ਕਿਤੇ ਕਿਤੇ ਲੱਭਣਾ, ਨਹੀਂ ਤੇ ਰੁਪਈਆ 2 ਰੁਪਈਏ। ਮਹਾਰਾਜ ਰਾਂਝੂ ਦਾਸ ਮਹਾਰਾਜ ਦੇ ਮੂਹਰੇ ਜੇ ਕਿਸੇ ਨੇ ਸੰਗਤਾਂ ਨੇ ਪੈਸੇ ਚੜਾਉਣੇ ਤੇ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਨੇ ਕਹਿਣਾ, ਲੈ ਜਾਓ ਭਰਾਵੋ, ਆਪਣੇ ਬੱਚੇ ਪਾਲੋ, ਅਸੀਂ ਕੀ ਕਰਨੇ ਪੈਸੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਨੇ ਸਵਾਸ ਸਵਾਸ ਮਾਲਕ ਦਾ ਸਿਮਰਨ ਕੀਤਾ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜੋ ਪਾਵੇ ਨਾਮ। ਫਿਰ ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਨੇ ਸਵਾਸ ਸਵਾਸ ਮਾਲਕ ਦਾ ਸਿਮਰਨ ਕੀਤਾ, ਮਾਲਕ ਦਾ ਨਾਮ ਜਪਿਆ ਔਰ ਸਮੁੱਚੀ ਮਾਨਵਤਾ ਨੂੰ ਮਾਲਕ ਦੇ ਨਾਮ ਦੇ ਨਾਲ ਜੋੜਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਚਰਨਦਾਸ ਜੀ ਉਹਨਾਂ ਨੇ ਇੱਕੋ ਹੀ ਗੱਲ ਕਹਿਣੀ, ਕਹਿਣਾ ਜਿੱਥੇ ਪ੍ਰੇਮ ਹੈ ਉੱਥੇ ਪ੍ਰਮਾਤਮਾ ਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜਿਹੜੀਆਂ ਸੰਗਤਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਮਹਾਰਾਜ ਜੀ ਦੇ, ਆਪਾਂ ਤਾਂ ਕਈ ਵਾਰ ਸਾਡੇ ਮੂੰਹ 'ਚ ਤਾਂ ਹਾਂ ਹੂੰ ਨਿਕਲ ਹੀ ਜਾਂਦੀ ਹੈ, ਪਰ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਜੇ ਕਿਸੇ ਬੱਚੇ ਨਾਲ ਵੀ ਗੱਲ ਕਰਦੇ ਸੀ ਨਾ, ਉਹਨਾਂ ਦੇ ਮੁਖ ਦੇ ਵਿੱਚੋਂ ਕਿਤੇ ਹਾਂ ਤੂੰ ਤੜਕ ਨਹੀਂ ਕੋਈ ਨਿਕਲਿਆ ਸ਼ਬਦ। ਉਹਨਾਂ ਨੇ ਜਦੋਂ ਵੀ ਬੋਲਣਾ, ਹਾਂਜੀ, ਤੁਸੀਂ, ਛੋਟੇ ਬੱਚੇ ਨਾਲ ਵੀ ਗੱਲ ਕਰਨੀ। ਇੰਨਾ ਦਿਲ ਦੇ ਵਿੱਚ ਪਿਆਰ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪਿਆਰ ਦੇ ਬੱਝੇ ਹੋਏ ਸੰਗਤਾਂ ਉਹਨਾਂ ਦੇ ਪਾਵਨ ਦਰਬਾਰ ਵਿੱਚ ਪਹੁੰਚੀਆਂ। ਮਹਾਰਾਜ ਜੀ ਕਿਰਪਾ ਕਰਨ, ਆਪ ਸੰਗਤਾਂ ਦਾ ਕਦਮ ਕਦਮ ਲੇਖੇ ਵਿੱਚ ਲਾਉਣ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ, ਤੰਦਰੁਸਤੀਆਂ ਬਖਸ਼ਿਸ਼ ਕਰਨ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਕਈ ਰੂਹਾਂ ਇਸ ਥੋੜੇ ਸਮੇਂ ਦੇ ਵਿੱਚ, ਪਤਾ ਨਹੀਂ ਕੋਈ ਸਮਾਂ ਹੀ ਇਦਾਂ ਦਾ ਚੱਲ ਰਿਹਾ, ਕਈ ਰੂਹਾਂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੀਆਂ। ਤੋ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਉਹ ਵੀ ਬੇਨਤੀ, ਮਹਾਰਾਜ ਜੀ ਕਿਰਪਾ ਕਰਨ, ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਨਿਵਾਸ ਦੇਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸੰਗਤਾਂ ਦੇ ਹਿਰਦੇ ਵਿੱਚ ਮਹਾਰਾਜ ਦੇ ਲਈ ਬੇਅਥਾਹ ਪ੍ਰੇਮ ਹੈ। ਔਰ ਜਦੋਂ ਹਿਰਦੇ ਵਿੱਚ ਪ੍ਰੇਮ ਹੁੰਦਾ ਤੇ ਇੱਕੋ ਇੱਕ ਬਚਨ ਨਿਕਲਦਾ, ਸਤਿਗੁਰ ਸੱਚੇ ਪਾਤਸ਼ਾਹ, ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ
ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤੇ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਹੋ ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ।
ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ।
ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ।
ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ।
ਦੁਨੀਆ ਤਾਂ ਮੋੜਦੀ ਆ ਸੌ ਵਾਰੀ ਮੋੜ ਲੈ ਜੀ, ਦੁਨੀਆ ਤਾਂ ਮੋੜਦੀ ਆ ਸੌ ਵਾਰੀ ਮੋੜ ਲੈ, ਮੇਰੇ ਵੱਲੋਂ ਮੋੜੀਂ ਨਾ ਤੂੰ ਮੂੰਹ ਸਤਿਗੁਰੂ, ਮੇਰੇ ਵੱਲੋਂ ਮੋੜੀਂ ਨਾ ਤੂੰ ਮੂੰਹ। ਲੋਕਾਂ ਦੇ ਤਾਂ ਲੱਖਾਂ
ਹੀ ਸਹਾਰੇ ਹੋਰ ਹੋਣਗੇ, ਮੇਰਾ ਤੇ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤੇ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਹਾਂ, ਸੱਚੀਆਂ ਪ੍ਰੀਤਾਂ ਮੈਂ ਤਾਂ ਤੇਰੇ ਨਾਲ ਜੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ।
ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ।
ਸੱਚੀਆਂ ਪ੍ਰੀਤਾਂ ਮੈਂ ਤਾਂ ਤੇਰੇ ਨਾਲ ਜੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ।
ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ।
ਚਰਨਾਂ ਤੋਂ ਦੂਰ ਨਾ ਤੂੰ ਕਰ ਦੇਵੀਂ ਗੁਰੂ ਜੀ, ਚਰਨਾਂ ਤੋਂ ਦੂਰ ਨਾ ਤੂੰ ਕਰ ਦੇਵੀਂ ਗੁਰੂ ਜੀ, ਸੇਵਕਾਂ ਪਿਆਰਿਆਂ ਨੂੰ ਸਤਿਗੁਰ ਜੀ, ਸੇਵਕਾਂ ਪਿਆਰਿਆਂ ਨੂੰ। ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ
ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ
ਗੁਰੂ ਜੀ,
ਮੇਰਾ ਤਾਂ ਸਹਾਰਾ ਇੱਕ ਤੂੰ।
ਹੋ ਦੁਨੀਆ ਤੋਂ ਅੱਕਿਆਂ ਨੀ ਦਰ ਤੇਰਾ ਮੱਲਿਆ, ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ।
ਤੂੰ ਵੀ ਤਾਂ ਪਿਆਰ ਦਾ ਸੁਨੇਹਾ ਕੋਈ ਘੱਲਿਆ, ਤੂੰ ਵੀ ਤਾਂ ਪਿਆਰ ਦਾ ਸੁਨੇਹਾ ਕੋਈ ਘੱਲਿਆ।
ਦੁਨੀਆ ਤਾਂ ਮੋੜਦੀ ਆ 100 ਵਾਰੀ ਮੋੜ ਲੈ ਜੀ, ਦੁਨੀਆ ਤਾਂ ਮੋੜਦੀ ਆ 100 ਵਾਰੀ ਮੋੜ ਲੈ, ਮੇਰੇ ਵੱਲੋਂ ਮੋੜੀਂ ਨਾ ਤੂੰ ਸਤਿਗੁਰ ਜੀ, ਮੇਰੇ ਵੱਲੋਂ ਮੋੜੀਂ ਨਾ ਤੂੰ। ਲੋਕਾਂ ਦੇ ਤਾਂ ਲੱਖਾਂ ਹੀ
ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤੇ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ ਜੀ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਗੁਰੂ ਜੀ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ,
ਮੇਰਾ ਤਾਂ ਸਹਾਰਾ ਇੱਕ ਤੂੰ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ, ਮਹਾਰਾਜ ਜੀ ਕਿਰਪਾ ਕਰਨ, ਆਪ ਸੰਗਤਾਂ ਦਾ ਸਤਿਗੁਰੂ ਜੀ ਕਦਮ ਕਦਮ ਲੇਖੇ ਚਲਾਉਣ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ। ਆਪ ਸੰਗਤਾਂ ਕਦਮ ਕਦਮ ਚੱਲ ਕੇ ਆਏ ਹੋ, ਕੋਟਨ ਕੋਟ ਧੰਨਵਾਦ ਹੈ, ਮਹਾਂਪੁਰਸ਼ਾਂ ਦਾ ਧੰਨਵਾਦ ਹੈ, ਸਮੂਹ ਸੰਗਤ ਦਾ ਧੰਨਵਾਦ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਸਭ ਦਾ ਭਲਾ ਕਰਨ। ਜਿਹੜੇ ਨਾਂ ਨਹੀਂ ਬੋਲ ਹੋਏ, ਕਿਉਂਕਿ ਮਹਾਰਾਜ ਨਾਮ ਆਪ ਜਾਣਦੇ ਨੇ। ਸੰਗਤਾਂ ਵੱਲੋਂ ਸੇਵਾਵਾਂ ਕੀਤੀਆਂ ਗਈਆਂ ਤਨ ਮਨ ਧਨ ਦੇ ਨਾਲ, ਮਹਾਰਾਜ ਜੀ ਸਭ ਦੀਆਂ ਸੇਵਾਵਾਂ ਨੂੰ ਥਾਏ ਪਾਉਣ, ਸਭ ਦਾ ਭਲਾ ਕਰਨ, ਕਮਾਈਆਂ 'ਚ ਬਰਕਤਾਂ ਪਾਉਣ, ਪ੍ਰਦੇਸ਼ਾਂ ਵਿੱਚ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਥੋੜਾ ਸਮਾਂ ਹੋਰ ਆਪਾਂ ਇਸੇ ਤਰ੍ਹਾਂ ਜੁੜ ਕਰਕੇ ਬੈਠਣਾ, ਉੱਠ ਕੇ ਨਾ ਜਾਇਓ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਸੰਤ ਕਈ ਨਾਰਾਜ਼ ਹੋ ਕੇ ਹੁਣ ਆਉਣੋਂ ਹੀ ਹਟ ਗਏ। ਉਹ ਕਹਿੰਦੇ ਜਦੋਂ ਤੁਸੀਂ ਹਟਦੇ ਆ ਨਾ ਤੇ ਸੰਗਤ ਸਾਰੀ ਦੌੜ ਜਾਂਦੀ ਹੈ। ਬਾਰ-ਬਾਰ ਇਹ ਗੱਲ ਕਹੀਦੀ ਹੈ ਥੋੜਾ। ਅੱਛਾ, ਮਹਾਰਾਜ ਚਰਨਦਾਸ ਜੀ ਉਹਨੇ ਕਈ ਵਾਰੀ ਕਹਿਣਾ, ਉਹ ਤਾਂ ਟੈਲੀਵਿਜ਼ਨ ਨਹੀਂ ਕਹਿੰਦੇ ਉਸ ਵੇਲੇ, ਹੁਣ ਤਾਂ LCDਆਂ ਚੱਲ ਪਈਆਂ, ਪਹਿਲਾਂ ਟੈਲੀਵਿਜ਼ਨ ਹੁੰਦੇ ਸੀ। ਉਹਨੇ ਕਹਿਣਾ ਟੈਲੀ ਮੂਹਰੇ ਆ ਨਾ, ਭਾਵੇਂ 3-3 ਘੰਟੇ ਬੈਠ ਜਾਈਏ, ਬੰਦੇ ਦੀਆਂ ਕਦੇ ਲੱਤਾਂ ਨਹੀਂ ਦੁਖਦੀਆਂ, ਕਦੇ ਗੋਡੇ ਨਹੀਂ ਦੁਖਦੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਜ਼ਰੂਰ, ਬਾਕੀ ਦਿਨ ਨਹੀਂ। ਦੇਖੋ, ਇੱਥੇ ਆਪਾਂ ਕਦੇ ਸੰਗਤਾਂ ਨੂੰ ਪਰੇਸ਼ਾਨ ਨਹੀਂ ਕਰਦੇ। ਜਿਹੜਾ ਕਈ ਸੇਵਾ ਦਾ ਕੰਮ ਹੁੰਦਾ, ਕੁਛ ਕੁ ਸੰਗਤਾਂ ਜਿਹੜੀਆਂ ਸੇਵਾ ਲਈ ਵੀ ਬੁਲਾਈ ਦੀਆਂ। ਅੱਵਲ ਤਾਂ ਆਪਾਂ ਕਿਸੇ ਨੂੰ ਬਾਹਲਾ ਸੇਵਾ ਲਈ ਕਹਿੰਦੇ, ਮੈਂ ਸੋਚਦਾ ਵੀ ਘਰੋਂ ਘਰੀ ਸਾਰੇ ਦੇਖਦੇ ਆ ਮੈਂ, ਪਰ ਇੱਕ ਦਿਨ ਲਈ ਤੰਗ ਜ਼ਰੂਰ ਹੋ ਲਿਆ ਕਰੋ। ਅੱਜ ਦੇ ਦਿਨ ਲਈ ਜ਼ਰੂਰ ਦਿਹਾੜੀਦਾਰ ਲਾ ਕੇ ਵੀ ਕੰਮ ਕਰਾਉਂਦੇ ਆ। ਕਿਸੇ ਸੰਗਤਾਂ ਨੂੰ ਆਪਾਂ ਪਰੇਸ਼ਾਨ ਨਹੀਂ ਕਰਦੇ, ਲੈ ਵੀ ਤੂੰ ਆ ਕੇ ਇੰਨੇ ਦਿਨ ਸੇਵਾ ਕਰਕੇ ਜਾ ਇੰਨੇ। ਹਾਂ, ਕੁਝ ਸੰਗਤਾਂ ਸਾਡੇ ਹੇੜੀਆਂ ਤੋਂ, ਮੁਖਣੀਆਂ ਤੋਂ ਸੰਗਤ, ਇਹਨਾਂ ਜਦੋਂ ਵੀ ਆਪਾਂ ਇਹ ਤੋਂ ਬਡੇਸਰੋਂ ਤੋਂ ਸੰਗਤ ਹੈ, ਸਾਧੋਵਾਲ ਤੋਂ, ਇਹਨਾਂ ਨੂੰ ਥੋੜਾ ਜਿਹਾ ਅਸੀਂ ਤੰਗ ਕਰੀਦਾ, ਬਾਕੀ ਕਦੇ ਕਿਸੇ ਸੰਗਤਾਂ ਨੂੰ ਤੰਗ ਨਹੀਂ ਕੀਤਾ, ਲੈ ਵੀ ਇੱਥੇ ਕੰਮ ਚੱਲ ਰਿਹਾ, ਤੁਸੀਂ ਸੇਵਾ ਕਰੋ ਆ ਕੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਬਸ ਇੱਕ ਦਿਨ ਜ਼ਰੂਰ ਮਹਾਰਾਜ ਦੇ ਨਾਂ ਦਾ ਕੱਢਿਆ ਕਰੋ। ਜਦੋਂ ਵਰਸੀ ਸਮਾਗਮ ਹੁੰਦੇ ਨਾ, ਉਸ ਦਿਨ ਪੂਰਾ ਦਿਨ ਜ਼ਰੂਰ ਮਹਾਰਾਜ ਦੇ ਕਿਉਂਕਿ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਪੂਜਿਆ ਗੁਰੂ ਸਤਿਗੁਰ ਸਵਾਮੀ ਚਰਨਦਾਸ ਜੀ ਮਹਾਰਾਜ, ਉਹਨਾਂ ਨੇ ਜੋ ਦਾਤਾਂ ਸਾਨੂੰ ਦਿੱਤੀਆਂ, ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਸਾਰਾ ਜੀਵਨ ਸਾਡੇ ਲਈ ਲਾਇਆ। ਆਪਾਂ ਇੱਕ ਦਿਨ ਵੀ ਨਹੀਂ ਲਾ ਸਕਦੇ ਉਹਨਾਂ ਲਈ। ਘਰਾਂ ਦੇ ਕੰਮ ਤੇ ਚਲੋ ਹੁੰਦੇ ਆ, ਹੁੰਦੇ ਰਹਿਣੇ ਆ, ਸਾਰਾ ਸਾਲ ਹੀ ਆਪਾਂ ਕਰੀ ਜਾਣੇ, ਪਰ ਇੱਕ ਦਿਨ ਜ਼ਰੂਰ ਮਹਾਰਾਜ ਜਿਸ ਦਿਨ ਬਰਸੀ ਸਮਾਗਮ ਮਨਾਏ ਜਾਂਦੇ ਆ, ਤਾਂ ਗੁਰੂ ਪਿਆਰੀ ਸਾਧ ਸੰਗਤ ਜਿਹੜਾ ਉਸ ਦਿਨ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਬੈਠਿਆ ਕਰੋ ਜਿੰਨਾ ਸਮਾਂ ਪੰਡਾਲ ਚੱਲਦਾ ਹੈ। ਇਹ ਜ਼ਰੂਰੀ ਬੇਨਤੀ ਹੈ। ਤੋ ਆਓ, ਮਹਾਨ ਮਹਾਪੁਰਸ਼ ਪਹੁੰਚੇ ਹੈ, ਆਪਾਂ ਉਹਨਾਂ ਦੀ ਰਸਨਾ ਤੋਂ ਵੀ 2-2 ਮਿੰਟ, 5-5 ਮਿੰਟ ਉਸ ਮਾਲਕ ਦੀ ਬਾਣੀ ਨੂੰ ਸਰਵਣ ਕਰਨਾ। ਆਪਾਂ ਇੱਥੇ ਬਾਣੀ ਨੂੰ ਵਿਰਾਮ ਦਿੰਦੇ। ਮਹਾਰਾਜ ਜੀ ਸਭ ਦਾ ਭਲਾ ਕਰਨ, ਤੰਦਰੁਸਤੀਆਂ ਬਖਸ਼ਿਸ਼ ਕਰਨ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ। ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਰਾਂਝੂ ਦਾਸ ਮਹਾਰਾਜ ਬੋਲੇ ਸੋ ਨਿਰਭੈ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਮਹਾਰਾਜ ਬੋਲੇ ਸੋ ਨਿਹਾਲ।
ਕੀ ਜੈ। ਕੀ ਜੈ। ਕੀ ਜੈ। ਸਤਿ ਸ੍ਰੀ ਅਕਾਲ।
ਔਰ ਗੁਰੂ ਪਿਆਰੀ ਸਾਧ ਸੰਗਤ।